ਆਪ ਸਭ ਜੀ ਦੇ ਨਜ਼ਰ ਕਰ ਰਿਹਾ ਹਾਂ, ਸਿੰਘਾਂ ਦਾ ਪੰਜਾਬ, ਸਿੰਘਾਂ ਦਾ ਪੰਜਾਬ। ਕਿ ਦਸਾਂ ਗੁਰੂਆਂ ਦੀ ਜਿੱਥੇ ਬਾਣੀ ਦਾ ਆ ਨੂਰ, ਦਸਾਂ ਗੁਰੂਆਂ ਦੀ ਜਿੱਥੇ ਬਾਣੀ ਦਾ ਆ ਨੂਰ, ਕਲੀਆਂ ਕਰੂੰਬਲਾਂ ਨੂੰ ਪੈਂਦਾ ਜਿੱਥੇ ਬੂਰ, ਜਿੱਥੇ ਅੰਮ੍ਰਿਤਸਰ ਸਰੋਵਰ ਹੈ ਪਾਕ, ਜਿੱਥੇ ਸੰਗਤਾਂ ਤੇ ਪੰਗਤਾਂ 'ਚ ਵੇਖਦੇ ਨਹੀਂ ਜਾਤ। ਸਾਈਂ ਮੀਆਂ ਮੀਰ, ਭਗਤ ਕਬੀਰ, ਪੰਜ ਵਗਦੇ ਪੰਜਾਬ ਦੇ ਮੈਂ ਆਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਅਕਾਲੀ ਫੂਲਾ ਸਿੰਘ ਨੇ ਪਈ ਧਰਤੀ ਹਲਾਤੀ ਸੀ, ਰਾਜੇ ਪੰਜਾਬ ਦੇ ਨੂੰ ਸਜ਼ਾ ਜਦੋਂ ਲਾਤੀ ਸੀ। ਹਰੀ ਸਿੰਘ ਨਲੂਏ ਨੇ ਜਿੱਤ ਅਫਗਾਨ ਲਿਆ, ਬੰਨ੍ਹ ਕੇ ਕਮਰ ਕਸਾ ਸੀਨਾ ਜਦੋਂ ਤਾਣ ਲਿਆ। ਇੱਜ਼ਤਾਂ ਬਚਾਈਆਂ ਜਿਨ੍ਹਾਂ, ਹਕੂਮਤਾਂ ਚਲਾਈਆਂ ਜਿਨ੍ਹਾਂ, ਇੱਜ਼ਤਾਂ ਬਚਾਈਆਂ ਜਿਨ੍ਹਾਂ, ਹਕੂਮਤਾਂ ਬਚਾਈਆਂ ਜਿਨ੍ਹਾਂ, ਜੱਸਾ ਸਿੰਘ ਆਹਲੂਵਾਲੀਏ ਦੀ ਛਾਪ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਹਾਂ। ਨਿਧਾਨ ਸਿੰਘ ਪੰਜ ਹੱਥਾ ਪੁੱਛੋ ਭਲਾ ਕੌਣ ਸੀ? ਨਿਧਾਨ ਸਿੰਘ ਪੰਜ ਹੱਥਾ ਪੁੱਛੋ ਭਲਾ ਕੌਣ ਸੀ? ਪੰਜ ਪਠਾਣਾਂ ਦੀ ਜਿਹਨੇ ਧੜੋਂ ਲਾਤੀ ਧੌਣ ਸੀ। ਨੌਸ਼ਹਿਰੇ ਦੀ ਜੰਗ ਨੂੰ ਜਦੋਂ ਫਤਿਹ ਸੀ ਮੈਦਾਨ ਕੀਤਾ, ਰਾਜੇ ਪੰਜਾਬ ਦੇ ਨੇ ਪੰਜ ਹੱਥੇ ਦਾ ਖਿਤਾਬ ਦਿੱਤਾ। ਗੂੰਜ ਨਗਾਰਿਆਂ ਦੀ, ਫਤਿਹ ਦੇ ਜੈਕਾਰਿਆਂ ਦੀ, ਮੈਂ ਢੱਡ ਤੇ ਸਰੰਗੀਆਂ ਰਬਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਹਾਂ। ਕਿ ਬੱਦਲਾਂ ਦੇ ਵਾਂਗ ਬਾਬਾ ਹਨੂਮਾਨ ਸਿੰਘ ਗੱਜਿਆ ਸੀ, ਬੱਦਲਾਂ ਦੇ ਵਾਂਗ ਬਾਬਾ ਹਨੂਮਾਨ ਸਿੰਘ ਗੱਜਿਆ ਸੀ, ਗੋਰਿਆਂ ਦੀ ਜਾ ਕੇ ਸਿੱਧਾ ਹਿੱਕ ਵਿੱਚ ਵੱਜਿਆ ਸੀ। ਸ਼ਾਮ ਸਿੰਘ ਅਟਾਰੀ ਵਾਲਾ ਸਿੱਖ ਕੌਮ ਵਿੱਚ ਥੰਮ੍ਹ ਸੀ, ਗੋਰਿਆਂ ਦੀ ਨੱਕ ਵਿੱਚ ਕੀਤਾ ਜਿਹਨੇ ਦਮ ਸੀ। ਭਾਜੜਾਂ ਪਵਾਈਆਂ ਜਿਨ੍ਹਾਂ, ਤੇਗਾਂ ਚਲਾਈਆਂ ਜਿਨ੍ਹਾਂ, ਬੋਲੇ ਗੜਗੱਜ ਕਪੂਰ ਸਿੰਘ ਨਵਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਹਾਂ। ਕਿ ਕਹਿੰਦਾ ਕਿ ਸਿੱਖ ਬੀਬੀਆਂ ਦਾ ਕਿਰਦਾਰ ਬੜਾ ਉੱਚਾ ਹੈ, ਸਿੱਖ ਕੌਮ ਵਿੱਚ ਯੋਗਦਾਨ ਬੜਾ ਉੱਚਾ ਹੈ। ਸਦਾ ਕੌਰ ਨੇ ਜੰਗਾਂ 'ਚ ਖੂਨ ਵੈਰੀ ਦਾ ਵਹਾਤਾ ਸੀ, ਰਣਜੀਤ ਸਿੰਘ ਨੂੰ ਮਹਾਰਾਜਾ ਪੰਜਾਬ ਦਾ ਬਣਾਤਾ ਸੀ। ਮਾਵਾਂ ਨੇ ਅੱਖੀਆਂ ਦੇ ਤਾਰੇ ਪੰਜਾਬ ਉੱਤੋਂ ਵਾਰੇ, ਉਹ ਹੌਸਲੇ ਬੁਲੰਦੀਆਂ ਸ਼ਬਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਹਾਂ। ਬੁੱਧ ਸਿੰਘ ਤੋਂ ਰਣਜੀਤ ਸਿੰਘ ਦਾ ਸਫ਼ਰ ਵੇਖੋ, ਵੈਰੀਆਂ ਤੇ ਜੁਰਮਾਂ ਦਾ ਕੀਤਾ ਜੋ ਹਸ਼ਰ ਦੇਖੋ। ਕੱਟੇ ਕੇਸਾਂ 'ਚ ਦਲੀਪ ਦੇਖ ਜਿੰਦਾਂ ਗਈ ਮੋਹੀ ਸੀ, ਮਹਾਰਾਣੀ ਜਿੰਦਾਂ ਉਦੋਂ ਪੰਜਾਬ ਲਈ ਪਈ ਰੋਈ ਸੀ, ਮਹਾਰਾਣੀ ਜਿੰਦਾਂ ਉਦੋਂ ਪੰਜਾਬ ਲਈ ਪਈ ਰੋਈ ਸੀ। ਪੰਜਾਬ ਨੂੰ ਉਡੀਕ ਕਦੋਂ ਆਊਗਾ ਦਲੀਪ, ਕੋਹੀ ਨੂਰ ਕੋਲੋਂ ਹੰਝੂ ਬੇਹਿਸਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ। ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਹਾਂ।
ਕਿ ਪੜ੍ਹਿਆ ਅਸੀਂ ਭਾਈ ਕਾਹਨ ਸਿੰਘ ਨਾਭਾ ਵੀ, ਸ਼ਹੀਦ ਭਗਤ ਸਿੰਘ ਊਧਮ ਸਰਾਭਾ ਵੀ, ਸੰਤਾਲੀ ਵਾਲੀ ਵੰਡ ਤੇ ਚੁਰਾਸੀ ਵਾਲਾ ਸਾਕਾ ਵੀ, ਉਹ ਜਲਿਆਂ ਦੇ ਬਾਗ ਵਾਲਾ ਖੂਨ ਤੇ ਖਰਾਬਾ ਵੀ, ਦਿਲਾਂ 'ਚ ਬਹਾਰ ਫਸਲਾਂ ਬਹਾਰ। ਜੀ ਮੈਂ ਰੱਤ ਨਾਲ ਭਰੀ ਦਸਤਾਰ ਲੈ ਕੇ ਆਇਆ ਹਾਂ, ਮੈਂ ਲਿਖਤ 'ਚ ਸਿੰਘਾਂ ਦਾ ਪੰਜਾਬ ਲੈ ਕੇ ਆਇਆ ਹਾਂ, ਮੈਂ ਲਿਖਤ 'ਚ ਆਪਣਾ ਪੰਜਾਬ ਲੈ ਕੇ ਆਇਆ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਅ, ਸੋਹਣਾ ਲਿਖਦੇ ਹੋ ਵੀਰ। ਇਸੇ ਤਰ੍ਹਾਂ ਹੀ ਪਰਮਾਤਮਾ ਤੁਹਾਡੀ ਕਲਮ ਨੂੰ ਅੱਗੇ ਵਧਦਾ ਰੱਖੇ। ਤੇ ਜਸਦੀਪ।
ਆਜੋ ਬੇਟੇ।